Haryana ਅਤੇ ਪੰਜਾਬ ਦੇ ਕੈਡਟਾਂ ਨੇ Airforce Academy ਦੇ ਵਿੱਚ ਮਹਿਮਾ ਦੇ ਨਾਲ ਆਸਮਾਨ ਨੂੰ ਛੂਹ ਲਿਆ ਹੈ। ਜੀ ਹਾਂ, ਨਾ ਸਿਰਫ ਐਤਵਾਰ ਨੂੰ IAF ਅਫਸਰ ਦੇ ਵਜੋਂ ਕਮਿਸ਼ਨ ਕੀਤੇ ਗਏ ਕੋਰਸ ਵਿੱਚ ਫਲਾਈਂਗ ਅਤੇ ਗਰਾਊਂਡ ਡਿਊਟੀ ਸਟਰੀਮ ਦੇ ਵਿੱਚ ਟੌਪ ਕੀਤਾ, ਬਲਕਿ ਮਾਰਸ਼ਲ ਪਰਿਵਾਰ ਦੀ ਵਿਰਾਸਤ ਨੂੰ ਵੀ ਅੱਗੇ ਵਧਾਇਆ ਅਤੇ ਖਾਸ ਤੌਰ ਤੇ ਵਿਅਕਤੀਗਤ ਸੰਜਮ ਦਾ ਪ੍ਰਦਰਸ਼ਨ ਕਰਨਾ ਵੀ ਇੱਕ ਵੱਡੀ ਗੱਲਬਾਤ ਦੇ ਤੌਰ ਤੇ ਪੇਸ਼ ਹੋਇਆ। ਫਲਾਈਂਗ ਬ੍ਰਾਂਚ ਦੇ ਫਲਾਈਂਗ ਅਫਸਰ ਅਤੁਲ ਪ੍ਰਕਾਸ਼ ਨੇ ਪਾਇਲਟ ਕੋਰਸ ਦੇ ਵਿੱਚ ਮੈਰਿਟ ਦੇ ਕ੍ਰਮ ਦੇ ਵਿੱਚ ਪਹਿਲੇ ਸਥਾਨ ਦੇ ਉੱਪਰ ਰਹਿਣ ਅਤੇ ਓਵਰਆਲ ਸਰਵੋਤਮ ਕੈਡਟ ਦੇ ਵਜੋਂ ਚੁਣੇ ਜਾਣ ਦੇ ਵਾਸਤੇ ਰਾਸ਼ਟਰਪਤੀ ਦੀ ਪਲਾਕ ਅਤੇ Chief of the Air Staff Sword of Honour ਜਿੱਤਿਆ, ਜਦੋਂ ਕਿ ਫਲਾਈਂਗ ਅਫਸਰ ਅਮਰਿੰਦਰਜੀਤ ਸਿੰਘ ਲੇਖਾ ਸ਼ਾਖਾ ਨੂੰ ਗਰਾਊਂਡ ਡਿਊਟੀ ਸ਼ਾਖਾਵਾਂ ਦੇ ਵਿੱਚੋਂ ਸਮੁੱਚੇ ਤੌਰ ਦੇ ਉੱਪਰ ਪਹਿਲੇ ਸਥਾਨ ਦੇ ਉੱਪਰ ਰਹਿਣ ਦੇ ਵਾਸਤੇ ਰਾਸ਼ਟਰਪਤੀ ਦੀ ਤਖਤੀ ਦੇ ਨਾਲ ਸਨਮਾਨਿਤ ਕੀਤਾ ਗਿਆ। Haryana ਦੇ ਜੀਂਦ ਦਾ ਰਹਿਣ ਵਾਲਾ ਅਤੁਲ ਮਿਲਟਰੀ ਸਕੂਲ ਬੈਲਗਾਵੀ ਦੇ ਵਿੱਚ ਸਾਬਕਾ ਵਿਦਿਆਰਥੀ ਹੈ। AFA ਅਫਸਰਾਂ ਦੇ ਮੁਤਾਬਿਕ ਇੱਕ ਬਹਾਦਰ ਪਰਿਵਾਰ ਦੀ ਵਿਰਾਸਤ ਨੂੰ ਅੱਗੇ ਵਧਾਉਂਦੇ ਹੋਏ ਇਸ ਦੂਸਰੀ ਪੀੜ੍ਹੀ ਦੇ ਅਧਿਕਾਰੀ ਨੇ ਚੁਣੌਤੀਪੂਰਨ ਭੂਮਿਕਾਵਾਂ ਅਤੇ ਜ਼ਿੰਮੇਵਾਰੀਆਂ ਨੂੰ ਲੈ ਕੇ ਆਪਣੀ ਯੋਗਤਾ ਨੂੰ ਸਾਬਤ ਕੀਤਾ। ਦੱਸ ਦਈਏ ਕਿ ਪੰਜਾਬ ਦੇ ਫਲਾਈਂਗ ਅਫਸਰ ਅਮਰਿੰਦਰਜੀਤ ਸਿੰਘ ਦੇ ਲਈ ਇਹ ਬਲੂਜ਼ ਦੇ ਵਿੱਚ ਇੱਕ ਚੈਕਰਡ ਸਫ਼ਰ ਵੀ ਰਿਹਾ ਹੈ। 16 ਸਾਲਾਂ ਤੱਕ ਏਅਰਮੈਨ ਦੇ ਵਜੋਂ ਸੇਵਾ ਕਰਨ ਤੋਂ ਲੈ ਕੇ ਆਪਣੇ ਸਾਥੀ IAF ਦੇ ਵਿੱਚ ਉਸ ਤੋਂ ਬਹੁਤ ਛੋਟੀ ਉਮਰ ਦੇ ਵਿੱਚ ਚੋਟੀ ਦੇ ਉੱਪਰ ਵੀ ਰਹੇ। 36 ਸਾਲ ਦੀ ਉਮਰ ਦੇ ਵਿੱਚ ਉਸਨੇ ਸਾਬਤ ਕਰ ਦਿੱਤਾ ਕਿ ਉਮਰ ਸਿਰਫ ਇੱਕ ਸੰਖਿਆ ਹੀ ਹੁੰਦੀ ਹੈ ਅਤੇ ਇਹ ਇੱਛਾ ਅਤੇ ਦ੍ਰਿੜਤਾ ਹੀ ਹੈ ਜੋ ਇੱਕ ਵਿਅਕਤੀ ਦੇ ਦਰਸ਼ਨ ਨੂੰ ਅੱਗੇ ਵਧਾਉਂਦੀ ਹੈ। ਹੈਦਰਾਬਾਦ ਦੇ ਨੇੜੇ AFA ਡੁੰਡੀਗਲ ਦੇ ਵਿਖੇ ਸੰਯੁਕਤ ਗ੍ਰੈਜੂਏਸ਼ਨ ਪਰੇਡ ਨੇ ਹਵਾਈ ਸੈਨਾ ਦੀਆਂ ਵੱਖ-ਵੱਖ ਸ਼ਾਖਾਵਾਂ ਤੋਂ 25 ਔਰਤਾਂ ਸਮੇਤ 213 ਫਲਾਈਟ ਕੈਡਟਾਂ ਦੀ ਸਿਖਲਾਈ ਦੀ ਸਮਾਪਤੀ ਦੇਖੀ। ਭਾਰਤੀ ਜਲ ਸੈਨਾ ਦੇ 8, ਭਾਰਤੀ ਤੱਟ ਰੱਖਿਅਕਾਂ ਦੇ 9 ਅਤੇ ਮਿੱਤਰ ਦੇਸ਼ਾਂ ਦੇ 2 ਅਧਿਕਾਰੀ ਵੀ ਉਹਨਾਂ ਦੇ ਨਾਲ ਪਾਸ ਆਊਟ ਹੋਏ। ਇਸ ਮੌਕੇ ਦੇ ਉੱਪਰ ਖਾਸ ਤੌਰ ਦੇ ਉੱਪਰ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਪਰੇਡ ਦੀ ਸਮੀਖਿਆ ਕੀਤੀ, ਜਿਨ੍ਹਾਂ ਨੇ ਨਵੇਂ ਕਮਿਸ਼ਨਡ ਅਫਸਰਾਂ ਨੂੰ ਫਲਾਈਂਗ ਅਫਸਰ ਦੇ ਰੈਂਕ ਨੂੰ ਦਰਸਾਉਂਦੀਆਂ ਮੋਢੇ ਦੀਆਂ ਪੱਟੀਆਂ ਅਤੇ ਫਲਾਈਂਗ ਬ੍ਰਾਂਚ ਦੇ ਕਰਮਚਾਰੀਆਂ ਦੀਆਂ ਛਾਤੀਆਂ ਦੇ ਉੱਪਰ ਖੰਭਾਂ ਅਤੇ ਬ੍ਰੈਵੇਟਸ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ। ਅਤੇ ਇਹਨਾਂ ਸਭ ਦੇ ਵਿੱਚ ਫਲਾਈਂਗ ਅਫਸਰ ਮੇਵਾ ਸਿੰਘ ਵੀ ਸ਼ਾਮਿਲ ਸਨ, ਜੋ ਕਿ ਆਪਣੀ ਪਰਿਵਾਰਿਕ ਵਿਰਾਸਤ ਦਾ ਪਾਲਣ ਕਰ ਰਹੇ ਨੇ ਅਤੇ ਇੱਕ ਸੁਪਨਾ ਪੂਰਾ ਕਰਨ ਦੇ ਵਾਸਤੇ ਉਹਨਾਂ ਦੀ ਜਦੋਜਹਿਦ ਜੋ ਹੈ ਉਹ ਮੁਕੰਮਲ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਉਹ ਤੀਜੀ ਪੀੜ੍ਹੀ ਦਾ ਸਿਪਾਹੀ ਹੈ। ਪੰਜਾਬ ਦੇ ਵਿੱਚ ਬਠਿੰਡਾ ਨੇੜੇ ਆਪਣੇ ਪਿੰਡ ਦਾ ਪਹਿਲਾ ਅਫਸਰ ਹੈ ਅਤੇ ਉਹਨਾਂ ਦੇ ਦਾਦਾ ਜੀ ਦੂਸਰੇ ਵਰਲਡ ਵਾਰ ਦੇ ਵਿੱਚ ਲੜੇ ਸੀ। ਉਹਨਾਂ ਦੇ ਚਾਚਾ ਜੀ ਨੇ ਭਾਰਤੀ ਫੌਜ ਦੇ ਵਿੱਚ ਸੇਵਾ ਕੀਤੀ ਸੀ ਅਤੇ ਹੁਣ ਉਹਨਾਂ ਦੀ ਵਾਰੀ ਹੈ। ਫਲਾਈਂਗ ਅਫਸਰ ਲਤਾ ਕੌਸ਼ਿਕ, ਜੋ Haryana ਦੇ ਝੱਜਰ ਨੇੜੇ ਆਪਣੇ ਪਿੰਡ ਤੋਂ ਪਹਿਲੀ ਕਮਿਸ਼ਨਡ ਏਅਰ ਫੋਰਸ ਅਫਸਰ ਬਣੀ ਹੈ, ਸਬਰ ਅਤੇ ਲਗਨ ਦਾ ਉਹਨਾਂ ਦੇ ਵਾਸਤੇ ਇਹ ਮਾਮਲਾ ਬਣਿਆ ਹੈ। ਤੇ ਇਸ ਸਭ ਦੇ ਦਰਮਿਆਨ ਦੱਸ ਦਈਏ ਕਿ ਪਹਿਲਾਂ ਮੈਰਿਟ ਸੂਚੀ ਦੇ ਵਿੱਚ ਮਹੱਤਵਪੂਰਨ ਸਥਾਨ ਗੁਆਉਣ ਤੋਂ ਬਾਅਦ ਉਹਨਾਂ ਨੇ 23 ਜਨਵਰੀ ਦੇ ਵਿੱਚ ਇਹ ਸਾਰੀ ਦੀ ਸਾਰੀ ਗੱਲ ਦਾ ਬਦਲਾ ਲੈਣ ਦੀ ਭਾਵਨਾ ਦੇ ਨਾਲ Airforce Academy ਦੇ ਵਿੱਚ ਦਾਖਲਾ ਲਿਆ ਅਤੇ ਆਖਿਰਕਾਰ ਆਪਣੇ ਸੁਪਨੇ ਨੂੰ ਸਾਕਾਰ ਕਰਨ ਦੇ ਵਾਸਤੇ ਦੂਸਰਾ ਆਲ ਇੰਡੀਆ ਰੈਂਕ ਵੀ ਹਾਸਲ ਕੀਤਾ। ਫਲਾਈਂਗ ਅਫਸਰ ਰਿਆਨ ਹੈਨਰਿਕਸ ਨੂੰ ਬੈਸਟ ਇਨ ਫਲਾਈਂਗ ਟਰਾਫੀ ਮਿਲੀ, ਜਦੋਂ ਕਿ ਫਲਾਈਂਗ ਅਫਸਰ ਤਾਨੀਆ ਸਿੰਘ ਨੈਵੀਗੇਸ਼ਨ ਦੇ ਵਿੱਚ ਸਰਵੋਤਮ ਐਲਾਨੇ ਗਏ।
ਫਲਾਇੰਗ ਅਫਸਰ ਸ਼ੁਭਮ ਸ਼ਰਮਾ ਨੂੰ ਪ੍ਰਸ਼ਾਸਨ ਸ਼ਾਖਾ ਦੇ ਵਿੱਚ ਸਰਵੋੱਤਮ ਅਤੇ ਫਲਾਇੰਗ ਅਫਸਰ ਆਸ਼ੀਸ਼ ਕੁਮਾਰ ਨੂੰ ਲੌਜਿਸਟਿਕ ਸ਼ਾਖਾ ਦੇ ਵਿੱਚ ਸਰਵੋੱਤਮ ਐਲਾਨਿਆ ਗਿਆ ਹੈ। ਆਪਣੇ ਸੰਬੋਧਨ ਦੇ ਵਿੱਚ ਰਾਜਨਾਥ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਨਿਰੰਤਰ ਵਿਕਾਸਸ਼ੀਲ ਸਮੇਂ ਦੇ ਨਾਲ ਤਾਲਮੇਲ ਰੱਖਣ ਦੇ ਲਈ ਪਰੰਪਰਾ ਅਤੇ ਨਵੀਨਤਾ ਦੇ ਵਿੱਚ ਸੰਤੁਲਨ ਬਣਾਈ ਰੱਖਣਾ ਮਹੱਤਵਪੂਰਨ ਹੈ। ਅਧਿਕਾਰੀਆਂ ਨੂੰ ਹਥਿਆਰਬੰਦ ਬਲਾਂ ਦੇ ਵਿੱਚ ਪਰੰਪਰਾ ਨੂੰ ਉਚਿਤ ਮਹੱਤਵ ਦੇਣ ਦੇ ਵਾਸਤੇ ਆਖਦਿਆਂ ਇਸ ਨੂੰ ਸਮੇਂ ਦੀ ਪਰਖ ਵਾਲਾ ਕਰਾਰ ਦਿੰਦਿਆਂ ਉਹਨਾਂ ਨੇ ਇਸ਼ਾਰਾ ਕੀਤਾ ਕਿ ਜੇਕਰ ਪਰੰਪਰਾ ਨੂੰ ਬਿਨਾਂ ਸੋਚੇ ਸਮਝੇ ਲੰਬੇ ਸਮੇਂ ਦੇ ਵਾਸਤੇ ਅਪਣਾਇਆ ਜਾਂਦਾ ਹੈ, ਤਾਂ ਸਿਸਟਮ ਦੇ ਵਿੱਚ ਜੜਤਾ ਜਾਂ ਫਿਰ ਅਸਥਿਰਤਾ ਦੀ ਸਥਿਤੀ ਵੀ ਪੈਦਾ ਹੋ ਜਾਂਦੀ ਹੈ। ਸਾਨੂੰ ਵਗਦੀ ਨਦੀ ਦੇ ਵਾਂਗ ਬਣਨਾ ਚਾਹੀਦਾ ਹੈ। ਇਸ ਦੇ ਲਈ ਸਾਨੂੰ ਪਰੰਪਰਾ ਦੇ ਨਾਲ-ਨਾਲ ਨਵੀਨਤਾ ਲਿਆਉਣੀ ਹੀ ਪਵੇਗੀ। ਉੱਡਦੇ ਰਹੋ ਅਤੇ ਉਚਾਈਆਂ ਨੂੰ ਛੂੰਹਦੇ ਰਹੋ, ਪਰ ਜ਼ਮੀਨ ਦੇ ਨਾਲ ਆਪਣਾ ਸੰਬੰਧ ਬਣਾਈ ਰੱਖੋ। ਉਹਨਾਂ ਕਿਹਾ ਕਿ ਕਿਸੇ ਵੀ ਸਥਿਤੀ ਦੇ ਵਿੱਚ ਨਵੀਂ ਸੋਚ, ਨਵੇਂ ਵਿਚਾਰਾਂ ਅਤੇ ਆਪਣੇ ਆਦਰਸ਼ਵਾਦ ਪ੍ਰਤੀ ਆਪਣਾ ਖੁੱਲ੍ਹਾਪਣ ਜੋ ਆ ਉਹ ਕਦੇ ਵੀ ਨਾ ਗੁਆਓ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।